ਮੇਰਾ ਨਾਮ ਜੀ ਡਾਕਟਰ ਜੈਦੀਪ ਸਿੰਘ ਹੈ ਜੀ ਤੇ ਅਮ ਜੀ ਸੀ ਤੁਹਾਡੇ ਅੱਜ ਇੱਕ ਐਕਸੀਡੈਂਟ ਕੇਸ ਦਾ ਹੈ ਕਿੰਨੇ ਆਏ ਨੇ ਕਿੰਨੇ ਆਏ ਹਾਂ ਜੀ ਸਰ ਅੱਜ ਸਰ ਐਕਸੀਡੈਂਟ ਕੇਸ ਇੱਕ ਮੈਸਿਵ ਐਕਸੀਡੈਂਟ ਹੋਇਆ ਹੈ ਨੀਅਰ ਮੇਲੇਰ ਕੋਟਲਾ ਸੋ ਉਹ ਰੌਂਡ ਅਬਾਊਟ 8 ਪੇਸ਼ੈਂਟ ਸੀ ਜਿੰਨਾ ਵਿੱਚੋਂ ਇੱਕ ਬ੍ਰੌਡਡੈਂਟ ਸੀ ਤੇ 7 ਪੇਸ਼ੈਂਟ ਅਲਾਈਵ ਸੀ ਜਿੰਨਾ ਜੋ ਇੱਕ ਬੱਚੀ ਸੀ ਜਿਹਦੇ ਕਾਫੀ ਜ਼ਿਆਦਾ ਹੈਡ ਇੰਜਰੀ ਹੈਗੀ ਸੀ ਸੋ ਉਹਨੂੰ ਥੋੜਾ ਜਿਹਾ ਸੀਪੀਆਰ ਵਗੈਰਾ ਜਿੱਦਾਂ ਸਾਡੇ ਪ੍ਰੋਟੋਕੋਲਸ ਹੁੰਦੇ ਆ ਉਹਦੇ ਪ੍ਰੋਟੋਕੋਲਸ ਦੇ ਅਨਾਲਿਸਿਸ ਸੀਪੀਆਰ ਵਗੈਰਾ ਦੇਖ ਕੇ ਤੋ ਉਹਨੂੰ ਇਮੀਡੀਏਟਲੀ ਪਟਿਆਲੇ ਸ਼ਿਫਟ ਕਰ ਦਿੱਤਾ ਗਿਆ ਐਂਡ ਬਾਕੀ ਜਿਹੜੇ 7 ਮਰੀਜ਼ ਸੀ ਉਹਨਾਂ ਦਾ ਜੋ ਵੀ ਐਸਸੀ ਬਰਸਟੇਟ ਵਗੈਰਾ ਕਰਨੀ ਸੀ ਹੈਗੇ ਤਾਂ ਉਹ ਵੀ ਮਰੀਜ਼ ਸੀਰੀਅਸ ਸੀ ਬਟ ਉਹਨਾਂ ਦੇ ਸਪ੍ਰਿੰਟਸ ਵਗੈਰਾ ਲਗਾ ਕੇ ਉਹਨਾਂ ਦੇ ਜੋ ਵੀ ਆਪਾਂ ਅਸਿਸਟੈਂਚਸ ਵਗੈਰਾ ਲਗਾਉਣੀਆਂ ਸੀ ਉਹ ਲਗਵਾ ਕੇ ਜੋ ਵੀ ਉਹਨਾਂ ਨੂੰ ਬਾਕੀ ਟ੍ਰੀਟਮੈਂਟ ਦੇਣਾ ਸੀ ਉਹ ਦੇ ਕੇ ਫਿਰ ਪਟਿਆਲੇ ਸ਼ਿਫਟ ਕਰ ਦਿੱਤਾ। ਉਹ ਦੱਸੋ ਟੋਟਲ ਕਿੰਨੇ ਪਾਟ ਦੇ ਸਰ ਪੇਸ਼ੈਂਟ ਜਿਹੜੇ ਇਹ ਪਟਿਆਲੇ ਰੈਫਰ ਹੋਣ। ਹਾਂਜੀ ਸਰ ਪੂਰੇ 8 ਤੋਂ 7 ਪੇਸ਼ੈਂਟਸ ਪਟਿਆਲੇ ਰੈਫਰ ਹੋ ਗਏ ਤੇ ਇੱਕ ਡੈੱਡ ਬੋਡੀ ਆ ਬੱਚੇ ਦੀ ਉਹ ਸਾਡੇ ਕੋਲੇ ਇੱਥੇ ਫ੍ਰੀਜਰ ਦੇ ਵਿੱਚ ਲੱਗੀ ਹੋਈ। ਸੱਤ ਵਿੱਚ ਤੋਂ ਸੀਰੀਜ਼ ਕਿੰਨੇ ਆਹ ਰਾਉਂਡ ਅਬਾਊਟ ਸਰ ਦੋ ਪੇਸ਼ੈਂਟ ਹੀ ਠੀਕ ਸੀ ਬਾਕੀ ਪੰਜ ਸੀ ਡੇ ਸੀ।